ਜ਼ਿਲ੍ਹਾ ptankot ਦੇ ਪਿੰਡ ਭੋਆ ਵਿਖੇ ਕੱਲ੍ਹ ਉਸ ਵੇਲੇ ਮਾਹੌਲ ਤਣਾਅਪੂਰਵਕ ਹੋ ਗਿਆ, ਜਦ ਇੱਕ ਪਰਿਵਾਰ ਦੇ ਹੀ ਦੋ ਸਕੇ ਭਰਾਵਾਂ ਦੇ ਵਿੱਚ ਜ਼ਮੀਨ ਦੇ ਵਿਵਾਦ ਨੂੰ ਲੈ ਕੇ ਆਪਸ ਦੇ ਵਿੱਚ ਇੱਕ ਦੂਸਰੇ ਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦੇ ਇੱਕ ਭਰਾ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ ਤੇ ਦੂਜਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦਾ ਹੈ ਤੇ ਦੂਸਰੇ ਪਰਿਵਾਰ ਦੇ ਵਿੱਚ ਰੋਸ ਵੇਖਣ ਨੂੰ ਮਿਲ ਰਿਹਾ ਹੈ। ਅੱਜ ਪਰਿਵਾਰ ਵੱਲੋਂ ਕੁਟਾਲੀ ਤੋਂ ਸੁੰਦਰ ਚੱਕ ਨੂੰ ਜਾਣ ਵਾਲਾ ਲਿੰਕ ਰੋਡ ਜਾਮ ਕਰਕੇ ਪ੍ਰਦਰਸ਼ਨ ਕੀਤਾ ਗਿਆ ਤੇ ਆਰੋਪੀਆਂ ਨੂੰ ਗ੍ਰਿਫਤਾਰ ਕਰਨ ਦੀ ਮੰਗ ਕੀਤੀ ਗਈ ਹੈ।
ਹਾਂਜੀ ਸਰ, ਮੇਰਾ ਨਾਮ ਪੂਜਾ ਦੇਵੀ ਹੈ। ਇਹ ਮੇਰੇ ਭਰਾ ਨੂੰ ਵੱਢ ਦਿੱਤਾ ਗਿਆ। ਇਹ ਇੱਥੋਂ ਦੇ ਮੁੰਡੇ, ਮੇਰੇ ਤਾਏ ਦੇ ਮੁੰਡੇ ਆ, ਉਹਨਾਂ ਨੇ ਵੱਢਿਆ। ਪਹਿਲਾਂ ਵੀ ਉਹਨਾਂ ਨੇ ਆਪਣਾ ਪਿਓ ਮਾਰਿਆ ਤੇ ਪਹਿਲਾਂ ਵੀ ਕੋਈ ਕਾਰਵਾਈ ਨਹੀਂ ਹੋਈ। ਹੁਣ ਤੱਕ ਅਸੀਂ 7 ਵਜੇ ਦੇ ਅਸੀਂ ਰੋਡ 'ਚ ਬੈਠੇ ਆ, ਸਾਡਾ ਪਿੰਡ ਦਾ ਸਰਪੰਚ ਨਹੀਂ ਪੁੱਜਿਆ ਇੱਥੇ, ਸਾਡੀ ਕੋਈ ਸੁਣਵਾਈ ਨਹੀਂ ਕਰਿਆ। ਸਰਪੰਚ ਨੇ ਨਾਲ ਰਲੇ ਦੇ ਆ, ਸਰਪੰਚ ਮੈਂਬਰ ਸਾਰੇ ਨਾਲ ਰਲੇ ਦੇ ਆ, ਤਾਈਓ ਨੇ ਸਰਪੰਚ ਇੱਥੇ ਬੜੇ ਕਦਾ ਰਹੀ ਹੈ। ਸਾਡੇ ਛੋਟੇ ਛੋਟੇ ਬੱਚੇ ਰਹੀ ਹੈ, ਇੱਕ ਹਸਪੀਟਲ ਦਾਖਲਾ, ਉਹਦਾ ਵੀ ਕੋਈ ਉਹ ਨਹੀਂ। ਅਸੀਂ ਕਿੱਥੋਂ ਲਾਣੇ ਪੈਸੇ, ਸਾਨੂੰ ਦੱਸੋ ਅਸੀਂ ਕਿੱਥੋਂ ਕਰੀਏ? ਜਿਹੜਾ ਕਮਾਉਣ ਵਾਲਾ ਬੰਦਾ ਉਹੀ ਮਰ ਗਿਆ, ਅਸੀਂ ਹੁਣ ਕੀ ਕਰੀਏ ਦੱਸੋ, ਅਸੀਂ ਕੀ ਕਰੀਏ?
ਸਰ ਜੀ, ਜਿਹੜੇ ਇੱਕ ਮਾਂ ਦੇ ਦੋ ਮੁੰਡੇ।
ਸਰ, ਉਹ ਤੇ ਕਹਿੰਦੇ ਪਏ ਬੰਦੇ ਬੈਠੇ, ਪਰ ਸਰਪੰਚ ਦਾ ਫਰਜ਼ ਇੱਥੇ ਪੁੱਜਣਾ, ਸਾਨੂੰ ਜਵਾਬ ਦੇਵੇ ਸਾਡੀ ਗੱਲ ਦਾ। ਜਦ ਮੁੰਡਿਆਂ ਨੇ ਕੱਲ ਫੋਨ ਕੀਤਾ ਕਿ ਸਾਡੇ ਨਾਲ ਪੈਲੀ ਬਾਹਨ ਚਲੋ, ਸਰਪੰਚ ਕਿਉਂ ਨਹੀਂ ਗਿਆ?
ਕਿਉਂ ਨਹੀਂ ਆਇਆ? ਕਿਉਂ ਨਹੀਂ ਆਇਆ ਉੱਥੇ? ਸਾਡੀ ਗੱਲ ਸੁਣ ਆਇਆ?
ਜੇ ਪਿੰਡ ਦੀ ਜ਼ਿੰਮੇਵਾਰੀ ਸਰਪੰਚ ਨੇ ਚੁੱਕੀ ਦੀ ਆ ਤੇ ਕਿਉਂ ਨਹੀਂ ਜੋ ਚੁੱਕੇਗਾ ਦਾ ਜ਼ਿੰਮੇਵਾਰੀ ਪੂਰੇ ਤਰੀਕੇ ਨਾਲ?
ਕਿਉਂ ਨਹੀਂ ਆਇਆ ਇਹ? ਇਹ ਬਾਅਦ ਚ ਆਇਆ ਜਦੋਂ ਉੱਥੇ ਮਾਰ ਛੜੇ ਜੀ, ਉਦੋਂ ਆਇਆ। ਉਦੋਂ ਕੀ ਲੈਣ ਆਇਆ ਉੱਥੇ? ਕਿਉਂ ਆਇਆ ਉੱਥੇ?
ਆਨੂੰ ਖੂਨ ਦਾ ਬਦਲਾ ਖੂਨ ਚੜਾ, ਘਰ ਸਾਰਾ ਢਾਹ ਦਿੱਤਾ ਜਾਵੇ, ਇੱਥੇ ਬੁਲਡੋਜ਼ਰ ਫਲਾਈਏ, ਪੂਰਾ ਘਰ ਸਫਾਈ ਕੀਤੀ ਜਾਏ, ਗੰਦ ਪੂਰਾ ਖਤਮ ਹੋ ਜਾਏ।
ਹੋਰ।
ਇਹਦੇ ਘਰ ਕੋਠੇ ਤੋਂ ਪੂਰੇ ਪਿੰਡ ਚੋਂ ਬੇਦਖਲ ਕਰੇ, ਪਿੰਡ ਚੋਂ ਨਹੀਂ ਵੜਨੇ ਚਾਹੀਦੇ ਬੰਦੇ।
ਸੁਨੀਲ ਹੈ ਜੀ, ਮੇਰੇ ਪਿਤਾ ਨਾਮ ਕ੍ਰਿਸ਼ਨ ਗੋਪਾਲ ਹੈ। ਸਾਡੀ ਜ਼ਮੀਨ ਹੈ ਬਾਹਰ, ਉੱਥੇ ਕੱਲ ਦਾ ਮਰਡਰ ਹੋਇਆ ਦਾ। ਮਹਾ ਤਾਏ ਸਾਡੇ ਦੇ ਮੁੰਡੇ ਦਾ ਹੀ ਹੋਦਾ, ਉਹ ਵੀ ਜਿਹੜਾ ਵੱਡੇ ਦਾ ਉਹ ਵੀ ਤਾਏ ਦੇ ਮੁੰਡੇ ਆ, ਜਿਹੜਾ ਵਢੋਏ ਦਾ ਉਹ ਵੀ ਤਾਏ ਦਾ ਮੁੰਡਾ ਹੀ ਆ। ਤੇ ਪਹਿਲਾਂ ਉਹ ਮੁੰਡਿਆਂ ਤਿੰਨਾਂ ਨੇ ਆਪਣਾ ਪਿਓ ਮਾਰਿਆ। ਸਰਪੰਚ ਉੱਥੇ ਗਿਆ, ਉੱਥੇ ਸੁਲ੍ਹਾ ਕਰਾਈ ਹੁੰਦੀ, ਉਦੋਂ ਵੀ ਕੋਈ ਐਕਸ਼ਨ ਨਹੀਂ ਹੋਇਆ, ਕੋਈ ਕੱਖ ਨਹੀਂ ਹੋਇਆ। ਕੱਲ ਦੇ ਉਹਨਾਂ ਨੇ ਦੋ ਮੁੰਡੇ ਮਾਰਤੇ ਦੇ ਆ।
ਸਾਡਾ ਪਿਓ ਬੋਲਿਆ, ਸਾਡੇ ਪਿਓ ਦੀ ਜ਼ੁਬਾਨ ਬੰਦ ਕੀਤੀ ਕਿ ਨਹੀਂ ਬੋਲ, ਬੰਦੇ ਉਹ ਜਣੇ ਆ।
ਪਿਓ ਦੇ ਲੱਤਾਂ ਮਾਰ ਮਾਰ ਕੇ ਮਾਰਤਾ ਢਿੱਡ 'ਚ, ਠੀਕ ਹੈ ਜੀ। ਸਰਪੰਚ ਇੰਨਾ ਸਾਡੇ ਪਿੰਡ ਦਾ ਇੰਨਾ ਮਾੜਾ ਸਰਪੰਚ ਹੈ ਕਿ ਨਿਕੰਮਾ ਸਰਪੰਚ ਹੈ ਕਿ ਮੌਕੇ ਦਾ ਕੋਈ ਕੰਮ ਨਹੀਂ ਹੁੰਦਾ। ਜੇ ਕੋਈ ਕੰਮ ਕਰਾਉਣਾ ਹੋਏ, ਇਹਦੇ ਕੋਲ ਟਾਈਮ ਨਹੀਂ ਹੁੰਦਾ, ਇਹ ਘਰੋਂ ਨਹੀਂ ਨਿਕਲਦਾ, ਇਹ ਫੋਨ ਨਹੀਂ ਚੁੱਕਦਾ। ਇੱਦਾਂ ਦਾ ਬੰਦਾ ਹੈ, ਇਹਨੂੰ ਵੀ ਸਰਪੰਚੀ ਪਦ ਤੋਂ ਥੱਲੇ ਤਾਰਿਆ ਜਾਏ। ਪਹਿਲੀ ਮੰਗ ਸਾਡੀ ਇਹ ਆ। ਦੂਜੀ ਮੰਗ ਇਹ ਹੈ ਕਿ ਮੁੰਡਿਆਂ ਕੀ ਇਨਸਾਫ, ਜਿਹੜੇ ਮਰੇ ਆ ਮੁੰਡੇ, ਇਹਨਾਂ ਕੀ ਇਨਸਾਫ ਮਿਲ ਜਾਣਾ, ਉਹ ਤਿੰਨੇ ਚਾਰਾਂ ਦੇ ਕੇਸ ਹੋਣਾ ਚਾਹੀਦਾ। ਇੱਥੋਂ ਪਿੰਡ ਚੋਂ ਬੇਦਖਲ ਕੀਤੇ ਜਾਏ, ਘਰ ਬਾਰ ਤੋੜਿਆ ਜਾਏ। ਪਿੰਡ 'ਚ ਇਹ ਜ਼ਿਆਦਾ ਲੱਭਣੇ ਨਹੀਂ ਚਾਹੀਦਾ ਇੱਥੇ ਕੋਈ ਵੀ। ਇਹ ਬੜਾ ਹੀ ਜ਼ਿਆਦਾ ਅਪਰਾਧ ਹੋਦਾ ਪਿੰਡ 'ਚ।
ਕੱਲ ਕੀ ਕੋਈ ਸਾਡਾ ਪੰਗਾ ਪਿੰਡ 'ਚ, ਉਹ ਵੀ ਸੋਚੇ।
ਛੋਟੀ ਜਿਹੀ ਕੁੜੀ ਆ, ਪਹਿਲਾਂ 2 ਮਹੀਨੇ ਉਹਦੀ ਮਾਂ ਮਰੀ ਆ, ਹੁਣ ਉਹਦਾ ਪਿਓ ਮਾਰਤਾ। ਵੱਡੇ ਭਰਾ ਨੂੰ ਫੱਟ ਸਿਰ 'ਚ ਕਰਾਏ ਦਾ, ਸਿਰ ਖੋਲ੍ਹਦਾ, 3-3 ਇੰਚੀ ਉਂਗਲਾਂ ਵਿੱਚ ਜਾ ਦੀਆਂ। ਉਹਦੇ ਖੂਨ ਇੰਨਾ ਕੁ ਵਗ ਚੁੱਕੇ ਦਾ ਕਿ ਉਹ ਆਈਸੀਯੂ 'ਚ ਲੱਗੇ ਦਾ। ਤੇ ਪਹਿਲਾਂ ਸਰਕਾਰੀ 'ਚ ਲੱਗਿਆ, ਸਰਕਾਰੀ 'ਚ ਨਹੀਂ ਇਲਾਜ ਉਹਦਾ ਤਾਂ ਖੂਨ ਰੁਕੇ ਨਹੀਂ ਕਰਦਾ। ਹੁਣ ਉਹ ਪ੍ਰਾਈਵੇਟ 'ਚ ਰੰਧਾਵੇ ਦੇ ਹਸਪੀਟਲ 'ਚ ਦਾਖਲ ਕੀਤਾ ਦਾ, ਉਹਦਾ ਵੀ ਇਹ ਹਾਲ ਕੀਤਾ ਦਾ, ਉਹਦਾ ਵੀ ਬਚਣਾ ਪਤਾ ਨਹੀਂ, ਬਚਣਾ ਨਹੀਂ ਬਚਣਾ, ਰੱਬ ਦਾ ਸ਼ੁਕਰ ਹੈ ਕਿ ਕਿਤੇ ਬਚ ਜੇ। ਇੱਕ ਮਾਂ ਦੇ ਦੋ ਪੁੱਤਰ ਵੱਢੇ ਆ ਤੇ ਇਹ ਕਾਰਵਾਈ ਹੋਣੀ ਚਾਹੀਦੀ ਹੈ, ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਇਹ ਪੁਲਿਸ ਕੋਈ ਕਾਰਵਾਈ ਨਹੀਂ ਕਰੇਗੀ। ਕੱਲ ਦਾ ਅਸੀਂ ਇੱਥੇ ਸਵੇਰੇ 7 ਵਜੇ ਬੈਠੇ ਆ, ਸਾਨੂੰ ਆ ਕੇ ਬੋਲੇ ਦੇ ਕਿ ਕਾਰਵਾਈ ਤੁਹਾਡੇ ਦੇ ਰੋਡ ਵਾਲੇ ਨੇ ਕਾਰਵਾਈ ਕਰਨੀ ਆ। ਮੈਂ ਕਹਿੰਦਾ ਕਿ ਜੇ ਕਾਰਵਾਈ ਕਰਨੀ ਆ ਤੇ ਪੂਰੇ ਪਿੰਡ ਦੇ ਬੰਬ ਸੁੱਟ ਦੋ, ਪਿੰਡ ਡਾ ਦੋ, ਪਿੰਡ ਖਤਮ ਕਰ ਦੋ, ਇਹ ਦੁਨੀਆਦਾਰੀ ਖਤਮ ਕਰ ਦੋ। ਇਹ ਸਾਨੂੰ ਕੋਈ ਲੈਣੀ ਦੇਣੀ ਨਹੀਂ ਫਿਰ। ਇਹੋ ਜਿਹੇ ਸਰਪੰਚ ਸਾਨੂੰ ਨਹੀਂ ਚਾਹੀਦੇ ਘਟੀਆ, ਜਿਹੜੇ ਪਿੰਡ ਦੇ ਭੈਣ ਚੋ ਆਪਣੇ ਮੁੰਡੇ ਮਰਵਾ ਦੇਣ ਨਾਲ ਹੋਈਏ। ਜੇ ਨਾਲ 5 ਮਿੰਟ ਪਹਿਲਾਂ ਚੱਲ ਜਾਂਦੇ, ਇਹ ਕੋਈ ਕਾਰਨਾਮਾ ਨਹੀਂ ਹੋਣਾ ਇੱਦਾਂ, ਕੋਈ ਕੁਛ ਨਹੀਂ ਹੋਣਾ। ਇਹਦੀ ਸਾਰੀ ਢਿੱਲ ਹੈ, ਪਹਿਲੀ ਨੰਬਰ ਤੇ ਸਰਪੰਚ ਦੀ ਢਿੱਲ ਹੈ, ਦੂਸਰੇ ਨੰਬਰ ਇਹ ਹੈ ਕਿ ਉਹਨਾਂ ਨੂੰ ਵੀ ਪੰਪ ਦਿੱਤਾ ਗਿਆ। ਕਿੱਥੋਂ ਦਿੱਤਾ ਗਿਆ? ਇਹ ਭੈਣੀ ਖੁੰਡਾ ਜਿਹੜਾ ਗੁਰਦਾਸਪੁਰ ਵਾਲੀ ਸਾਈਡ ਪਿਆ, ਉਹਦੀਆਂ ਬੂਆ ਜਿਹੜੀਆਂ ਬੂਆ ਦੇ ਅੱਗੇ ਨਿਆਣੇ ਆ, ਭੈਣਾਂ ਭੂਣਾ, ਉਹਦੇ ਭਰਾ, ਉਹਦਾ ਪੰਪ ਦਿੱਤਾ ਗਿਆ। ਉਹ ਵੀ ਆਏ ਦੇ ਮੇਰੇ ਹਿਸਾਬ ਨਾਲ, ਉਹ ਵੀ ਉਹਨਾਂ ਵੀ ਦੇਖਿਆ ਕੁਝ ਲੋਕਾਂ ਨੇ, ਠੀਕ ਹੈ ਜੀ। ਉਹਨਾਂ ਨੇ ਪੰਪ ਦਿੱਤੇ ਦਾ ਕਿ ਵੱਡੇ ਟੋਕਾ ਵਾਲਾ, ਉਹਨਾਂ ਦੜਾਟ ਦੇਖੇ ਕੀਤੇ ਦੇ, ਇਹ ਮੋਟੇ ਮੋਟੇ ਜਿਹੇ ਦਾਤਰ ਰੱਖੇ ਦੇ ਉਹਨਾਂ ਨੇ ਕਮਾਨ 'ਚ। ਇਹ ਫਰਜ਼ ਨਹੀਂ ਬਣਦਾ, ਇਹ ਇਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਇਹਦੇ ਤੇ ਕਾਰਵਾਈ ਕੀਤੀ ਜਾਏ। ਇਹਨਾਂ ਦੀ ਪਿੰਡ ਚੋਂ ਕੱਢਿਆ ਜਾਏ, ਇਹਦਾ ਘਰ ਬਾਰ ਤੋੜਿਆ ਜਾਏ। ਇੱਥੇ ਪਿੰਡ 'ਚ ਇਹੋ ਜਿਹੇ ਨਹੀਂ ਰੱਖਣੇ ਤੇ ਨਹੀਂ ਰੱਖਣੇ। ਹੋਰ ਵੀ ਇਹਦੇ ਨਾਲ ਦੇ ਹੋਰ ਸਪੋਲੀਏ ਪਿੰਡ 'ਚ ਪੈਦਾ ਨਹੀਂ ਕਰਨੇ, ਕਿਉਂਕਿ ਸਾਡਾ ਪਿੰਡ ਬੜਾ ਸੁੱਖ ਸ਼ਾਂਤੀ 'ਚ ਰਹਿੰਦਾ। ਅਸੀਂ ਨਹੀਂ ਚਾਹੁੰਦੇ ਕਿ ਸਾਡੇ ਪਿੰਡ 'ਚ ਇਦਾਂ ਦੇ ਧੀ ਭੈਣ, ਕੋਈ ਦੇ ਪੁੱਤਰ ਭੈਣ ਬੱਚੇ ਬੁੱਚੇ ਵਢੋਣ। ਸਾਨੂੰ ਚਾਹੀਦਾ ਇਨਸਾਫ ਸਰ ਜੀ।
ਨਹੀਂ ਬ੍ਰਦਰ, ਇਸ ਤਰ੍ਹਾਂ ਸੀਗਾ, ਜਿਹੜਾ ਕੱਲ ਮੁੰਡੇ ਦਾ ਮਰਡਰ ਹੋਇਆ, ਉਸ ਸੰਬੰਧ ਵਿੱਚ ਆਪਾਂ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਉਹ ਕਰ ਦਿੱਤੀ ਸੀ, ਰਾਤ ਹੀ ਹੋ ਗਈ ਸੀਗੀ। ਔਰ ਜਿਹੜੇ ਉਹਨਾਂ ਦੇ ਬੰਦੇ ਰਖਾਏ ਸੀਗੇ, ਉਹਨਾਂ ਵਿੱਚੋਂ ਕੱਲ ਦੋ ਅਰੈਸਟ ਕਰ ਲਏ ਸੀਗੇ। ਜਿਹੜੇ ਰਹਿੰਦੇ ਦੋ ਹੈਗੇ, ਉਹ ਵੀ ਆਪਾਂ ਪਾਰਟੀਆਂ ਭੇਜੀ, ਉਹ ਵੀ ਅਰੈਸਟ ਹੋ ਜਾਣਗੇ। ਬਾਕੀ ਇਹਨਾਂ ਦੀ ਕੋਈ ਗੱਲ ਨਹੀਂ, ਇਹਨਾਂ ਦੀ ਜਿਹੜੀਆਂ ਵੀ ਮੰਗਾਂ ਸੀਗੀਆਂ ਉਹ ਆਪਾਂ ਲਿਖ ਲਈਆਂ ਨੇ। ਉਹ ਆਪਾਂ ਮੰਤਰੀ ਸਾਹਿਬ ਨਾਲ ਵੀ ਗੱਲ ਹੋ ਗਈ ਹੈ, ਡੀ ਸਾਹਿਬ ਨਾਲ ਵੀ ਗੱਲ ਹੋ ਗਈ ਹੈ ਔਰ ਮਾਨਯੋਗ ਐਸਐਸਪੀ ਸਾਹਿਬ ਨਾਲ ਵੀ ਗੱਲ ਹੋ ਗਈ ਹੈ। ਔਰ ਜਿਹੜੇ ਵੀ ਇਹਨਾਂ ਦੇ ਕਾਨੂੰਨੀ ਤੌਰ ਤੇ ਸਹੀ ਮੰਗਾਂ ਹੋਣਗੀਆਂ, ਉਹਨਾਂ ਨੂੰ ਆਪਾਂ ਇੰਪਲੀਮੈਂਟੇਸ਼ਨ ਕਰਵਾਵਾਂਗੇ। Thank.